Hey guys, good evening, welcome to my new vlog. ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਗਾਇਸ, ਅੱਜ ਮੈਂ 12 PM ਤੇ ਲਾਈਵ ਹੋਇਆ ਸੀਗਾ। ਮਾਨਵੀ ਮੇਰੇ ਨਾਲ ਜੁੜੀ ਸੀਗੀ। ਮਾਨਵੀ, ਸਾਰਾ ਦੇਖਿਆ?
ਸਾਰਾ ਦੇਖਿਆ।
ਗਾਇਸ, ਹਲੇ ਮੈਨੂੰ ਐਕਸਪੀਰੀਅੰਸ ਨਹੀਂ ਆ। ਤੁਸੀਂ ਮੈਨੂੰ ਸਪੋਰਟ ਕਰਿਆ ਕਰੋ, ਤੁਸੀਂ ਮੈਨੂੰ ਸੁਜੈਸ਼ਨ ਦਿਆ ਕਰੋ ਕਿ ਮੈਂ ਕਿੱਦਾਂ ਕਿੱਦਾਂ ਕਰਾਂ। ਜੇ ਮੈਂ ਕੋਈ ਵਰਡ ਗਲਤ ਬੋਲਦਾ ਹੁੰਦਾ ਆ ਤੇ ਤੁਸੀਂ ਮੈਨੂੰ ਦੱਸ ਦਿਆ ਕਰੋ। ਤੇ ਅੱਜ ਮੈਂ ਫੇਰ ਲਾਈਵ ਹੋਣਾ 6 PM ਤੇ। ਮਾਨਵੀ, ਦੇਖੀਂ, ਠੀਕ ਆ? ਗਾਇਸ, ਅੱਜ ਮੈਂ ਫੇਰ ਲਾਈਵ ਹੋਊਂਗਾ 6 PM ਤੇ। ਸੁੱਤਾ ਹੈ ਵੰਸ਼? ਦੇਖ ਕੇ ਆਉਂਦੇ ਆ। ਜਦੋਂ ਦੇਖੋ ਸੁੱਤਾ ਹੀ ਹੁੰਦਾ ਆ। ਚਲੋ ਦੇਖ ਕੇ ਆਉਂਦੇ ਆ। ਸੁੱਤਾ ਆ। ਗਾਇਸ, ਮੰਮੀ ਜੀ ਨੇ ਭੇਜਿਆ ਸੀ ਨਿਊਟਰੀ ਲੈਣ ਤੇ ਮੈਂ ਨਿਊਟਰੀ ਲੈ ਲਈ ਆ। ਤੇ ਅੱਜ ਮੈਂ ਵਲੌਗ ਬਣਾਉਣੀ ਆ 6 ਵਜੇ ਤੋਂ ਪਹਿਲਾਂ ਪਹਿਲਾਂ, ਤੇ ਬਾਅਦ ਵਿੱਚ ਮੈਂ ਲਾਈਵ ਹੋਣਾ 6 ਵਜੇ। ਤੇ ਅੱਜ ਪਾਪਾ ਜੀ ਨੇ ਪ੍ਰੋਗਰਾਮ ਵੀ ਜਾਣਾ ਆ। ਅੱਜ ਪਾਪਾ ਜੀ ਠੀਕ ਨਹੀਂ ਆ, ਉਹਨਾਂ ਦੀ ਸਿਹਤ ਠੀਕ ਨਹੀਂ ਆ, ਤੇ ਇਸ ਕਰਕੇ ਉਹਦਾ ਪਾਪਾ ਜੀ ਮੇਰੀ ਹੈਲਪ ਕਰ ਦਿੰਦੇ ਹੁੰਦੇ ਵਲੌਗ ਬਣਾਉਣ 'ਚ, ਤੇ ਅੱਜ ਮੈਂ ਇਕੱਲਾ ਹੀ ਵਲੌਗ ਬਣਾਉਂਦਾ ਪਿਆ ਆ। ਤੇ ਮੈਂ ਪਾਪਾ ਜੀ ਨੂੰ ਕਿਹਾ ਹੈਗਾ ਕਿ ਆਇਓ ਮੈਡੀਸਿਨ ਲੈਣ ਚੱਲੀਏ, ਪਰ ਪਾਪਾ ਜੀ ਕਹਿੰਦੇ ਨਹੀਂ, ਮੈਂ ਠੀਕ ਆ। ਫਿਰ ਪਾਪਾ ਜੀ ਨੇ ਘਰੇ ਹੀ ਸਾਡੇ ਮੈਡੀਸਿਨ ਪਈ ਸੀਗੀ, ਪਾਪਾ ਜੀ ਨੇ ਫਿਰ ਉਹੀ ਖਾ ਲਈ। ਮੈਂ ਤਾਂ ਕਿਹਾ ਸੀਗਾ, ਪਰ ਪਾਪਾ ਜੀ ਕਹਿੰਦੇ ਨਹੀਂ। ਤੇ ਹੁਣ ਪਾਪਾ ਜੀ ਰੈਸਟ ਕਰਨ ਡਏ। ਮੈਂ ਕਿਹਾ ਪਾਪਾ ਜੀ ਤੁਸੀਂ ਰੈਸਟ ਕਰ ਲਓ, ਮੈਂ ਬਣਾ ਲੈਂਦਾ ਵਲੌਗ। ਤੇ ਅੱਜ ਮੈਂ ਇਕੱਲਾ ਹੀ ਵਲੌਗ ਬਣਾਉਂਦੇ ਆਇਆ। ਤੇ ਮੈਂ ਨਿਊਟਰੀ ਲੈ ਕੇ ਆ ਗਿਆ ਆ ਤੇ ਅੱਜ ਅਸੀਂ ਬਣਾਉਣੀ ਨਿਊਟਰੀ। ਹੁਣ ਮੰਮੀ ਜੀ ਨਿਊਟਰੀ ਬਣਾਉਣ ਦੀ ਤਿਆਰੀ ਕਰਨ ਡਏ ਆ। ਗਾਇਸ, ਹੁਣ ਮੈਂ ਵੰਸ਼ ਨੂੰ ਦੇਖਣ ਚੱਲਾ ਆ, ਦੇਖ ਕੇ ਆਉਂਦੇ ਕੀ ਕਰਨ ਡਿਆ। ਵੰਸ਼ ਸੁੱਤਾ ਵੱਡੀ ਅੰਮੀ ਜੀ? ਸੁੱਤਾ ਆ। ਉੱਠਣ ਹੀ ਨਹੀਂ ਡਿਆ। ਵੰਸ਼ ਹਾਲੇ ਤਾਂ ਉੱਠਿਆ ਹੀ ਨਹੀਂ ਆ। ਗਾਇਸ, 5:15 ਹੋ ਗਏ, ਹਾਲੇ ਤੱਕ ਤਾਂ ਵੰਸ਼ ਉੱਠਿਆ ਨਹੀਂ ਆ। ਮਾਨਵੀ, ਕਦੋਂ ਉੱਠੂਗਾ?
ਪਤਾ ਨਹੀਂ।
ਉੱਠ ਜਾਵੇ ਮੈਂ ਕਹਿੰਨਾ। ਖੇਲੀਏ ਉਹਨਾਂ ਵੰਸ਼ ਨਾਲ, ਸੁੱਤਾ ਪਿਆ ਆ। ਪਹਿਲਾਂ ਕਹਿੰਦਾ ਸੋਣਾ ਨਹੀਂ, ਬਾਅਦ ਵਿੱਚ ਸੋ ਜਾਂਦਾ, ਫਿਰ ਉੱਠਦਾ ਹੀ ਨਹੀਂ, ਹੈਨਾ ਮਾਨਵੀ?
ਹਾਂ।
ਪਹਿਲਾਂ ਕਹਿੰਦਾ ਮੈਂ ਨਹੀਂ ਸੋਣਾ, ਨਹੀਂ ਸੋਣਾ, ਫੋਨ ਦੇਖਣਾ, ਫੋਨ ਦੇਖਣਾ, ਤੇ ਬਾਅਦ ਵਿੱਚ ਉਹਨੂੰ ਸੁਲਾ ਲਈਦਾ, ਫਿਰ ਬਾਅਦ ਵਿੱਚ ਉੱਠਦਾ ਹੀ ਨਹੀਂ। ਆ ਕੀ ਆ?
ਪਾਈ ਪਾਪੜ ਦੇ ਲੂਣ।
ਹੈਂ?
ਪਾਈ ਪਾਪੜ ਦੇ ਲੂਣ ਵਾਲੇ।
ਪਾਈ ਪਾ। ਵੰਸ਼ ਸ਼ਾਇਦ ਉੱਠ ਗਿਆ, ਉਹਦੀ ਆਵਾਜ਼ ਆਉਂਦੀ ਪਈ। ਉਹ ਦੇਖੋ ਗਾਇਸ, ਉਹ ਦੇਖੋ।
ਸੋ ਜਾ, ਸੋ ਜਾ, ਸੋ ਜਾ, ਸੋ ਜਾ। ਸੁੱਤਾ ਆ ਹਾਲੇ। ਗਾਇਸ, ਮੈਨੂੰ ਲੱਗਾ ਉੱਠ ਗਿਆ, ਮੈਂ ਫਟਾਫਟ ਦੌੜ ਕੇ ਆਇਆ, ਪਰ ਸੁੱਤਾ ਆ ਹਲੇ। ਗਾਇਸ, ਮੰਮੀ ਜੀ ਕੱਲ੍ਹ ਵਾਂਗੂ ਕੁੰਡੇ ਵਿੱਚ ਮਿਰਚਾਂ ਕੁੱਟਣ ਡਏ ਆ। ਮੰਮੀ ਜੀ ਰੋਜ਼ ਹੀ ਕੁੱਟਦੇ, ਹਨਾ ਮੰਮੀ ਜੀ?
ਰੋਜ਼ ਤਾਜ਼ੀਆਂ ਤਾਜ਼ੀਆਂ ਕੁੱਟ ਹੁੰਦੀਆਂ ਤੇ ਸਹੀ ਰਹਿੰਦੀਆਂ।
ਗਾਇਸ, ਮੈਂ ਸੋਚਣ ਡਿਆ ਕਿ ਮੈਂ ਟਿਊਸ਼ਨ ਲੱਗ ਜਾਵਾਂ। ਮੰਮੀ ਜੀ, ਲੱਗ ਜਾਵਾਂ ਟਿਊਸ਼ਨ?
ਹੋਰ ਲਾ ਹੀ ਦੇਣਾ ਤੈਨੂੰ ਇੱਕ ਦੋ ਦਿਨਾਂ ਤੱਕ।
ਲਾ ਦੇਣਾ?
ਹਾਂ, ਨਹੀਂ ਤੇਰੇ ਪਾਪਾ ਤੋਂ ਪੁੱਛ ਕੇ ਫਿਰ ਲਾ ਦਿੰਦੇ।
ਮੈਂ ਸੋਚਣ ਡਿਆ ਕਿ ਜਿਹੜੇ ਸਾਨੂੰ ਸਾਇੰਸ ਪੜ੍ਹਾਉਂਦੇ ਮੋਨਿਕਾ ਮੈਡਮ ਜੀ, ਉਹਨਾਂ ਤੋਂ ਲੱਗ ਜਾਵਾਂ। ਮੇਰੀ ਸਪੋਰਟ ਵੀ ਕਰਦੇ ਆ।
ਹਾਂ, ਕੋਈ ਨਹੀਂ, ਉਹਨਾਂ ਨੂੰ ਪੁੱਛ ਲੈਂਦੇ ਆ।
ਕਿਉਂਕਿ ਬੋਰਡ ਦੀ ਕਲਾਸ ਆ ਨਾ, ਟਿਊਸ਼ਨ ਰੱਖਣਾ ਜ਼ਰੂਰੀ ਆ।
ਜ਼ਰੂਰੀ ਆ, ਸਹੀ ਆ।
10 ਤੇ ਸਹੀ ਆ, 15 ਤੇ ਹਾਂ। ਲਓ। ਕੀ ਹੋਇਆ ਅੰਮੀ ਜੀ? ਕੀ ਸੋਚਣ ਡਏ?
ਉੱਥੇ ਝੋਕ ਜਿਹੀ ਲੱਗ ਗਈ ਸੀ।
ਆਹ ਚਟਣੀ ਆ?
ਨਹੀਂ, ਟਮਾਟਰ ਵੀ ਇੱਥੇ ਹੀ ਕੁੱਟਿਆ, ਅੱਜ ਤਰੀ ਵਾਲੀ ਦਾਲ ਬਣਾਉਣੀ ਆ।
ਉਦੋਂ ਲੱਗਣ ਦੇ ਜਿੱਦਾਂ ਚਟਣੀ ਹੁੰਦੀ ਆ।
ਚਟਨੀ ਵਾਂਗੂ ਹੀ ਆ।
ਗਾਇਸ, 5:45 ਹੋ ਗਿਆ, ਮੀਨ 5:45 ਹੋ ਗਿਆ ਤੇ ਮੈਨੂੰ ਲਾਈਵ ਹੋਣ ਵਿੱਚ ਓਨਲੀ 15 ਮਿੰਟ ਰਹਿ ਗਿਆ। ਤੇ ਹੁਣ ਮੈਂ ਇਸ ਵਲੌਗ ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਲਾਈਕ ਕਰ ਦਿਓ, ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਗਾਇਸ ਨੈਕਸਟ ਵਲੌਗ ਦੇ ਵਿੱਚ, ਧੰਨਵਾਦ ਜੀ। ਗਾਇਸ, ਅਸੀਂ ਨਿਊ ਲਾਈਟ ਲਗਾਈ ਆ, ਤੁਹਾਨੂੰ ਮੈਂ ਦਿਖਾਉਣਾ।
ਨਹੀਂ, ਉਹ ਲਾਇਆ ਆ, ਉੱਧਰ ਲਾਇਆ ਆ।
ਲੈ ਲਓ ਜੀ। ਗਾਇਸ, ਉਹ ਦੇਖੋ ਮੇਰਾ ਫਰੈਂਡ।